ਬਣ ਕੇ ਕਮਾਇਆ ਘਰ ਤੇਰੇ, ਕਮਾਇਆ ਘਰ ਤੇਰੇ, ਤੇ ਦਾਜ ਦੇ ਕੇ ਤੋਰੀਂ ਬਾਬਲਾ। ਧੱਕੇ ਮਾਰਨ ਸਕੀਆਂ ਭਰਜਾਈਆਂ, ਬਗਾਨਿਆਂ ਜਾਈਆਂ, ਬਾਬਲ ਜੀ ਤੇਰੇ ਮਹਿਲਾਂ ਵਿੱਚੋਂ ਪੱਲਾ ਝਾੜ ਕੇ ਸਵੇਰੇ ਤੁਰ ਜਾਣਾ, ਸਵੇਰੇ ਤੁਰ ਜਾਣਾ, ਤੇ ਅਸਾਂ ਕਿਹੜਾ ਵੀਰ ਦੀ ਜਗੀਰ ਮੱਲਣੀ। ਪੁੱਤਰ ਬਣ ਕੇ ਕਮਾਇਆ ਘਰ ਤੇਰੇ, ਕਮਾਇਆ ਘਰ ਤੇਰੇ, ਤੇ ਦਾਜ ਦੇ ਕੇ ਤੋਰੀਂ ਚਾਚਾ ਜੀ। ਧੱਕੇ ਮਾਰਨ ਸਕੀਆਂ ਭਰਜਾਈਆਂ, ਬਗਾਨੇ ਜਾਈਆਂ, ਚਾਚਾ ਜੀ ਤੇਰੇ ਮਹਿਲਾਂ ਵਿੱਚੋਂ ਪੱਲਾ ਝਾੜ ਕੇ ਸਵੇਰੇ ਤੁਰ ਜਾਣਾ, ਸਵੇਰੇ ਤੁਰ ਜਾਣਾ, ਤੇ ਅਸਾਂ ਕਿਹੜਾ ਵੀਰ ਦੀ ਜਗੀਰ ਮੱਲਣੀ। ਪੁੱਤਰ ਬਣ ਕੇ ਕਮਾਇਆ ਘਰ ਤੇਰੇ, ਕਮਾਇਆ ਘਰ ਤੇਰੇ, ਤੇ ਦਾਜ ਦੇ ਕੇ ਤੋਰੀਂ ਮਾਮਾ ਜੀ। ਧੱਕੇ ਮਾਰਨ ਸਕੀਆਂ ਭਰਜਾਈਆਂ, ਬਗਾਨੇ ਜਾਈਆਂ, ਮਾਮਾ ਜੀ ਤੇਰੇ ਮਹਿਲਾਂ ਵਿੱਚੋਂ ਪੱਲਾ ਝਾੜ ਕੇ ਸਵੇਰੇ ਤੁਰ ਜਾਣਾ, ਸਵੇਰੇ ਤੁਰ ਜਾਣਾ, ਤੇ ਅਸਾਂ ਕਿਹੜਾ ਵੀਰ ਦੀ ਜਗੀਰ ਮੱਲਣੀ। ਪੁੱਤਰ ਬਣ ਕੇ ਕਮਾਇਆ ਘਰ ਤੇਰੇ, ਕਮਾਇਆ ਘਰ ਤੇਰੇ, ਤੇ ਦਾਜ ਦੇ ਕੇ ਤੋਰੀਂ ਵੀਰਿਆ। ਧੱਕੇ ਮਾਰਨ ਸਕੀਆਂ ਭਰਜਾਈਆਂ, ਬਗਾਨੇ ਜਾਈਆਂ, ਵੀਰਾ ਜੀ ਤੇਰੇ ਮਹਿਲਾਂ ਵਿੱਚੋਂ ਪੱਲਾ ਝਾੜ ਕੇ ਸਵੇਰੇ ਤੁਰ ਜਾਣਾ, ਸਵੇਰੇ ਤੁਰ ਜਾਣਾ, ਤੇ ਅਸਾਂ ਕਿਹੜਾ ਤੇਰੀ ਵੇ ਜਗੀਰ ਮੱਲਣੀ।